ਜਿੱਥੋਂ ਤੱਕ ਆਪਾਂ ਗੱਲ ਕਰ ਰਹੇ ਹਾਂ ਕਿ ਵੀ ਹਥਿਆਰਾਂ ਦਾ ਵਪਾਰੀ, ਗੱਲਾਂ ਸ਼ਾਂਤੀ ਦੀਆਂ, ਸੱਚਾਈ ਤਾਂ ਇਹ ਆ ਕਿ ਜਿਹੜੇ ਮਰਜ਼ ਦਿੰਦੇ ਨੇ ਉਹੀ ਫਿਰ ਦਵਾ ਦੇਣ ਲੱਗ ਪੈਂਦੇ ਨੇ। ਭਾਰਤ ਦੇ ਵਿੱਚ ਇੱਕ ਗੱਲ ਬਹੁਤ ਚੱਲਦੀ ਹੈ ਖੇਤੀ ਦੇ ਹਵਾਲੇ ਨਾਲ, ਖੇਤੀ ਪ੍ਰਧਾਨ ਸੂਬਾ ਹੈ, ਕਿ ਪਹਿਲਾਂ ਆਪ ਹੀ ਅਜਿਹਾ ਕੁਝ ਪੈਦਾ ਕੀਤਾ ਕਿ ਆ ਜੀ ਯੂਰੀਆ ਛਿੜਕੋ, ਆ ਦਵਾਈਆਂ ਪਾਓ, ਇਹਦੇ ਨਾਲ ਜੀ ਇੰਨਾ ਉਤਪਾਦਨ ਹੋਊ, ਇੰਨਾ ਸਬਜ਼ੀਆਂ ਦਾ ਝਾੜ। ਇਹ ਕਿਹਨੇ ਪੈਦਾ ਕੀਤੀਆਂ ਚੀਜ਼ਾਂ? ਇਹ ਜ਼ਹਿਰ ਕਿਹਨੇ ਬਣਾਏ? ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਜ਼ਹਿਰੀ ਕਣ ਕੌਣ ਲੈ ਕੇ ਆਇਆ? ਕਾਰਪੋਰੇਟ ਘਰਾਣਾ, ਇਹ ਵਪਾਰੀ ਅਦਾਰਾ। ਤੇ ਫਿਰ ਜਦੋਂ ਉਹਦੇ ਨਾਲ ਕੈਂਸਰ ਹੋਣ ਲੱਗ ਪਿਆ, ਹੈਂ, ਕਾਲਾ ਪੀਲੀਆ ਹੋਣ ਲੱਗ ਪਿਆ, ਕੋਈ ਹੋਰ ਬਿਮਾਰੀਆਂ ਹੋਣ ਲੱਗ ਪਈਆਂ, ਚਮੜੀ ਦੇ ਰੋਗ ਹੋਣ ਲੱਗ ਪਏ, ਫਿਰ ਕਹਿੰਦੇ ਲਓ ਜੀ ਕੈਂਸਰ ਦੀ ਦਵਾਈ ਬਣਾ ਲਈ ਅਸੀਂ, ਅਸੀਂ ਹੁਣ ਆਹ ਬੀਪੀ ਸ਼ੂਗਰ ਦੀ ਦਵਾਈ ਬਣਾ ਲਈ ਜੀ, ਹੁਣ ਆਹ ਗੋਲੀ ਲਓ ਜੀ। ਸੋ ਕਹਿੰਦੇ ਫਿਰ ਆਪੇ ਦਵਾਈਆਂ ਵੀ ਵੇਚਦੇ ਨੇ, ਆਪੇ ਪਹਿਲਾਂ ਬਿਮਾਰੀ ਪੈਦਾ ਕਰਦੇ ਨੇ, ਆਪੇ ਦਵਾਈ। ਉਹੀ ਹਾਲ ਇੱਥੇ ਹੈ ਜੀ। ਮਤਲਬ ਚਾਹੇ ਅਸੀਂ ਅਮਰੀਕਾ ਤੋਂ ਹਥਿਆਰ ਖਰੀਦੀਏ, ਚਾਹੇ ਅਸੀਂ ਰੂਸ ਤੋਂ ਖਰੀਦ ਲਈਏ, ਚਾਹੇ ਅਸੀਂ ਫਰਾਂਸ ਤੋਂ ਖਰੀਦ ਲਈਏ, ਹੈਂ, ਤੇ ਪਰ ਫਿਰ ਕਹਿੰਦੇ ਉਹਦਾ ਹੱਲ ਵੀ ਆਪ ਆ। ਐਸ ਚਾਰ ਸੌ ਇਸ ਜੰਗ ਦੇ ਵਿੱਚ ਪਾਕਿਸਤਾਨ ਦੇ ਹਮਲਿਆਂ ਨੂੰ ਨਾਕਾਮ ਕਰਨ ਦੇ ਵਿੱਚ ਐਸ ਚਾਰ ਨੇ ਬਹੁਤ ਕਮਾਲ ਦੀ ਭੂਮਿਕਾ ਨਿਭਾਈ। ਪਰ ਸਵਾਲ ਤਾਂ ਇਹ ਹੈ ਕਿ ਜਦੋਂ ਤੁਸੀਂ ਮਿਜ਼ਾਈਲ ਵੇਚਦੇ ਹੋ, ਜਦੋਂ ਤੁਸੀਂ ਜੈਟ ਵੇਚਦੇ ਹੋ, ਜਦੋਂ ਤੁਸੀਂ ਰਫੇਲ ਵੇਚਦੇ ਹੋ, ਜਦੋਂ ਤੁਸੀਂ ਡਰੋਨ ਵੇਚਦੇ ਹੋ, ਫਿਰ ਤਾਂ ਕਿ ਇਹਨੂੰ ਇੰਨੀ ਮਾਰ ਕਰਦਾ, ਇੰਨੀ ਦੂਰ ਤੱਕ ਮਾਰ ਕਰਦਾ, ਇੰਨੇ ਕਿਲੋਮੀਟਰ ਤੱਕ ਮਾਰ ਕਰਦਾ। ਤੇ ਜਦੋਂ ਫਿਰ ਐਸ ਚਾਰ ਤੋਂ ਹੁਣ ਐਸ ਪੰਜ ਵਿੱਚ, ਐਸ ਚਾਰ ਸੌ ਤੋਂ ਹੁਣ ਐਸ ਪੰਜ ਸੌ ਵੇਚ ਰਹੇ ਹੋ, ਤੇ ਹੁਣ ਕਹਿ ਰਹੇ ਹੋ ਜੀ ਐਸ ਚਾਰ ਸੌ ਤੋਂ ਵੀ ਵਧੀਆ ਹੈ ਨਾ, ਕਮਾਲ। ਫਿਰ ਉਹ ਮਾਲ ਵੇਚਣਾ ਤਾਂ ਉਹਦੀ ਤਾਰੀਫ, ਹੁਣ ਇਹ ਬਚਾਉਣ ਵਾਲਾ ਮਾਲ ਵੇਚਣਾ ਤਾਂ ਇਹਦੀ ਤਾਰੀਫ, ਵੀ ਅਸੀਂ ਤਾਂ ਖਰੀਦਾਂਗੇ ਕਿਉਂਕਿ ਅਸੀਂ ਤਾਂ ਜੰਗ ਦੇ ਮੂੰਹ ਤੇ ਬੈਠੇ ਹਾਂ। ਬਿਲਕੁਲ ਜੀ, ਭਾਰਤ ਰੂਸ ਤੋਂ ਕਹਿੰਦੇ ਹੁਣ ਐਸ ਪੰਜ ਸੌ ਹਵਾਈ ਰੱਖਿਆ ਪ੍ਰਣਾਲੀ ਖਰੀਦ ਸਕਦਾ, ਜਿਹੜਾ ਪੰਜਵੀਂ ਪੀੜ੍ਹੀ ਦੇ ਬੰਬਾਰ ਜਹਾਜ਼ਾਂ ਨੂੰ ਖਤਮ ਕਰ ਸਕਦਾ, ਉਹਨੂੰ ਰੋਕਣ ਦੇ ਵਿੱਚ ਕਾਰਗਰ ਸਾਬਤ ਹੋ ਸਕਦਾ। ਅਸਲ 'ਚ ਕਹਿੰਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਉੱਨੀ ਜੁਲਾਈ ਵੀਹ ਸੌ ਚੌਵੀ ਨੂੰ ਰੂਸ ਦੀ ਤੀਜੀ ਫੇਰੀ ਦੌਰਾਨ ਇਸ ਦੇ ਉੱਤੇ ਚਰਚਾ ਕਰਕੇ ਆਏ ਨੇ ਤੇ ਭਾਰਤ ਨੂੰ ਆਪਣੇ ਨਵੇਂ ਐਸ ਪੰਜ ਸੌ ਹਵਾਈ ਰੱਖਿਆ ਪ੍ਰਣਾਲੀ ਤੇ ਸਾਂਝੇ ਉਤਪਾਦਨ ਦਾ ਉਹਨਾਂ ਨੇ ਇਹਨਾਂ ਮੂਹਰੇ ਰੱਖੀ ਸੀ ਤਜਵੀਜ਼, ਤੇ ਉਹਦੇ ਉੱਤੇ ਹੁਣ ਕਹਿੰਦੇ ਚਰਚਾ ਤੁਰ ਪਈ ਆ। ਉਸ ਸਮੇਂ ਲੱਗਦਾ ਹੋਣਾ ਕਿ ਸਾਨੂੰ ਕੀ ਲੋੜ ਹੈ, ਐਸ ਚਾਰ ਸੌ ਹੈਗਾ। ਹੁਣ ਕਹਿੰਦੇ ਜਿਸ ਤਰ੍ਹਾਂ ਇਹ ਬੰਬਾਰ ਹੋਇਆ, ਜਿਸ ਤਰ੍ਹਾਂ ਉਧਰੋਂ ਹਮਲੇ ਅਟੈਕ ਹੋਏ, ਉਹਦੇ ਵਿੱਚ ਕਹਿੰਦੇ ਹੋ ਸਕਦਾ ਕਿ ਇਹ ਸਹਾਈ ਹੋ ਜਾਵੇ ਜੀ। ਸੋ ਇਸ ਲਈ ਜਿਨ੍ਹਾਂ ਨੇ ਦਿੱਤੇ ਮਰਜ਼ ਉਹੀ ਦੇ ਰਹੇ ਨੇ ਹੁਣ ਦਵਾ। ਬਾ ਕਮਾਲ ਹੈ ਜਨਾਬ, ਐਸ ਪੰਜ ਸੌ।